Healthy Kitchen ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਫਰੈਂਚ ਫਰਾਈਡ ਬਣਾ ਰਹੀ ਸੀ ਤੇ ਤੁਹਾਨੂੰ ਮੈਂ ਜਿਹੜੇ ਤਰੀਕੇ ਨਾਲ ਅੱਜ ਦੱਸ ਰਹੀ ਹਾਂ ਫਰੈਂਚ ਫਰਾਈਜ਼, ਤੇ ਬਹੁਤ ਹੀ ਵਧੀਆ ਤੇ ਸੌਖਾ ਤਰੀਕਾ ਵੇ। ਇਹਦੇ ਵਿੱਚ ਮੈਂ ਮਿਕਸ ਵੈਜੀਟੇਬਲ ਪਹਿਲੇ ਲੈ ਰਹੀ ਹਾਂ। ਦੇਖੋ, ਮਟਰ ਲਏ ਨੇ, ਗਾਜਰ, ਗੋਭੀ, ਆਲੂ, ਪਿਆਜ਼ ਤੇ ਟਮਾਟਰ, ਠੀਕ ਹੈ ਜੀ। ਲਸਣ ਮੈਂ ਬਰੀਕ ਬਰੀਕ ਕੁਤਰ ਲਿਆ, ਹਰੀ ਮਿਰਚ ਵੀ ਬਰੀਕ ਬਰੀਕ ਕੁਤਰ ਲਈ ਹੈ। ਤੇ ਅੱਜ ਅਸੀਂ ਬਣਾਵਾਂਗੇ ਬੜੇ ਸੌਖੇ ਤੇ ਹੈਲਦੀ ਵੇ ਨਾਲ ਫਰੈਂਚ ਫਰਾਈਜ਼ ਔਰ ਬਹੁਤ ਹੀ ਮਜ਼ੇ ਵਾਲੇ ਬਣਦੇ ਨੇ। ਇਸ ਤੋਂ ਇਲਾਵਾ ਤੁਸੀਂ ਮਸ਼ਰੂਮ ਵੀ ਲੈ ਸਕਦੇ ਹੋ, ਹੋਰ ਸਬਜ਼ੀਆਂ ਵੀ ਲੈ ਸਕਦੇ ਹੋ, ਜਿਵੇਂ ਬੀਨਸ ਹੈ, ਮਸ਼ਰੂਮ ਹੈ, ਪਨੀਰ ਹੈ। ਪਨੀਰ ਨੂੰ ਫਰਾਈ ਕਰਕੇ ਵੀ ਵਿੱਚ ਪਾ ਸਕਦੇ ਹੋ ਪੀਸਿਸ। ਬਹੁਤ ਹੀ ਸਬਜ਼ੀਆਂ ਨੇ ਅੱਜ ਕੱਲ੍ਹ ਸਰਦੀ ਦੇ ਵਿੱਚ ਜੋ ਤੁਸੀਂ ਫਰੈਂਚ ਫਰਾਈਜ਼ ਵਿੱਚ ਪਾ ਸਕਦੇ ਹੋ, ਠੀਕ ਹੈ ਜੀ। ਅੱਜ ਅਸੀਂ ਬਣਾਵਾਂਗੇ ਫਰੈਂਚ ਫਰਾਈਜ਼ ਕੇ ਅਸੀਂ ਚਾਵਲ ਜੋ ਮਿਕਸ ਵੈਜੀਟੇਬਲ ਵਾਲੇ ਬਣਦੇ ਨੇ। ਚਲੋ ਜੀ, ਰੈਸਪੀ ਅਸੀਂ ਸਟਾਰਟ ਕਰਦੇ ਹਾਂ। ਹਾਂਜੀ, ਮੈਂ ਇੱਕ ਕੜਛੀ ਰਿਫਾਈਂਡ ਦੀ ਪਾ ਦਿੱਤੀ ਹੈ। ਹੁਣ ਅਸੀਂ ਸਭ ਤੋਂ ਪਹਿਲੇ ਪਾਵਾਂਗੇ ਸੌਂਫ, ਜੀਰਾ ਤੇ ਹਿੰਗ, ਠੀਕ ਹੈ ਜੀ। ਤਿੰਨੋਂ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਅਸੀਂ ਪਾਵਾਂਗੇ ਔਰ ਉਸ ਤੋਂ ਬਾਅਦ ਅਸੀਂ ਪਾਵਾਂਗੇ ਲਸਣ। ਨਾਲ ਹੀ ਅਸੀਂ ਲਸਣ ਵੀ ਭੁੰਨ ਲਵਾਂਗੇ। ਲਸਣ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਔਰ ਫਰੈਂਚ ਫਰਾਈ ਜੋ ਅਸੀਂ ਬਣਾਉਣੇ ਨੇ, ਉਹਦੇ 'ਚ ਦੇਖਣਾ ਅਲੱਗ ਜਿਹੀ ਖੁਸ਼ਬੂ ਆਏਗੀ। ਹਿੰਗ ਵੀ ਜ਼ਰੂਰ ਪਾਣੀ ਚਾਹੀਦੀ, ਕਿਉਂਕਿ ਚਾਵਲ ਤੇ ਸਬਜ਼ੀਆਂ ਵਾਈ ਬੱਧੀ ਹੁੰਦੀਆਂ ਨੇ, ਵਾਈ ਇਹਨਾਂ 'ਚ ਬਹੁਤ ਹੁੰਦੀ ਹੈ। ਜਿਵੇਂ ਆਲੂ ਨੇ ਸਾਡੇ ਕੋਲ, ਗੋਭੀ ਹੈ, ਇਹ ਸਾਰੀਆਂ ਵਾਈ ਵਾਲੀਆਂ ਚੀਜ਼ਾਂ ਨੇ ਤੇ ਹਿੰਗ ਜ਼ਰੂਰ ਪਾਣੀ ਚਾਹੀਦੀ ਹੈ ਥੋੜ੍ਹੀ ਜਿਹੀ ਵਿੱਚ। ਇਸ ਤੋਂ ਬਾਅਦ ਅਸੀਂ ਪਾਵਾਂਗੇ ਹੁਣ ਪਿਆਜ਼। ਲਸਣ ਦੇਖੋ ਲਾਲ ਹੋ ਗਿਆ, ਹੁਣ ਅਸੀਂ ਪਾਵਾਂਗੇ ਪਿਆਜ਼। ਇੱਕ ਇੱਕ ਕਰਕੇ ਸਬਜ਼ੀ ਆਰਾਮ ਨਾਲ ਪਾਣੀ ਹੈ, ਤਾਂ ਹੀ ਮਜ਼ੇ ਵਾਲੇ ਚਾਵਲ ਬਣਨਗੇ। ਤੁਸੀਂ ਦੇਖਣਾ ਕਿਵੇਂ ਖਿੜੇ ਖਿੜੇ ਚਾਵਲ ਬਣਦੇ ਨੇ। ਔਰ ਹੁਣ ਬਾਸਮਤੀ ਦੇ ਚਾਵਲ, ਇਹ ਨਹੀਂ ਕਿ ਮੋਟੇ ਚਾਵਲ ਤੁਸੀਂ ਪਾ ਦਿਓ ਤੇ ਫਿਰ ਉਹ ਨਾਲ ਹੀ ਚਿਪਕ ਜਾਂਦੇ ਨੇ, ਸਬਜ਼ੀਆਂ ਦੇ ਵਿੱਚ ਹੀ ਫਿਸ ਜਾਂਦੇ ਨੇ। ਇਸ ਵਾਸਤੇ ਬਾਸਮਤੀ ਦੇ ਚਾਵਲ ਹੀ ਲੈਣੇ ਨੇ, ਠੀਕ ਹੈ ਜੀ। ਹੁਣ ਅਸੀਂ ਹਰੀ ਮਿਰਚ ਤੇ ਟਮਾਟਰ ਪਾਵਾਂਗੇ ਤੇ ਸਬਜ਼ੀਆਂ ਨੂੰ ਅਸੀਂ ਹਲਕਾ ਜਿਹਾ ਫਰਾਈ ਕਰਨਾ, ਜ਼ਿਆਦਾ ਨਹੀਂ ਭੁੰਨਣਾ, ਕਿਉਂਕਿ ਜੇ ਅਸੀਂ ਜ਼ਿਆਦਾ ਭੁੰਨ ਦੇਵਾਂਗੇ ਤੇ ਗਲ ਜਾਣਗੀਆਂ ਸਬਜ਼ੀਆਂ, ਚਾਵਲਾਂ ਦੇ ਨਾਲ ਵੀ ਪੱਕਣੀਆਂ ਨੇ। ਇਸ ਵਾਸਤੇ ਸਾਨੂੰ ਜ਼ਿਆਦਾ ਨਹੀਂ ਭੁੰਨਣਾ ਅਸੀਂ ਸਬਜ਼ੀਆਂ ਨੂੰ, ਠੀਕ ਹੈ ਜੀ। ਥੋੜ੍ਹੀਆਂ ਕੱਚੀਆਂ ਕੱਚੀਆਂ ਰਹਿਣ ਦੇਣੀਆਂ ਨੇ ਤੇ ਚਾਵਲਾਂ ਨਾਲ ਬਾਕੀ ਤਿਆਰੀ ਹੋ ਜਾਏਗੀ ਇਹਦੀ। ਹੁਣ ਅਸੀਂ ਪਾ ਦਾਂਗੇ ਟਮਾਟਰ। ਟਮਾਟਰ ਨੂੰ ਅੱਛੀ ਤਰ੍ਹਾਂ ਭੁੰਨਾਂਗੇ ਅਸੀਂ, ਕਿਉਂਕਿ ਜਿਹੜੇ ਟਮਾਟਰ ਨੇ ਉਹ ਫਿਰ ਨਹੀਂ ਤਾਂ ਖੜੇ ਖੜੇ ਰਹਿਣਗੇ। ਟਮਾਟਰਾਂ ਦਾ ਗਲਣਾ ਜ਼ਰੂਰੀ ਹੈ, ਇਸ ਵਾਸਤੇ ਅਸੀਂ ਹੁਣ ਨਮਕ ਪਹਿਲੇ ਪਾ ਦਾਂਗੇ।
ਹਾਂਜੀ, ਅਸੀਂ ਲੂਣਕੀ ਵਾਲਾ ਛੋਟਾ 1.5 ਚਮਚ ਪਾਵਾਂਗੇ ਨਮਕ। ਠੀਕ ਹੈ ਜੀ। ਨਮਕ ਪਾ ਕੇ ਅਸੀਂ 1-2 ਮਿੰਟ ਇਹਨੂੰ ਫਿਰ ਭੁੰਨਾਂਗੇ, ਤਾਂ ਕਿ ਜਿਹੜੇ ਪਿਆਜ਼ ਤੇ ਟਮਾਟਰ ਨੇ ਉਹ ਅੱਛੀ ਤਰ੍ਹਾਂ ਮਿਕਸ ਹੋ ਜਾਣ ਤੇ ਮਸਾਲੇ ਵੀ ਰਚ ਜਾਣ ਵਿੱਚ। ਹੁਣ ਅਸੀਂ ਪਾਵਾਂਗੇ ਥੋੜ੍ਹਾ ਜਿਹਾ ਹਲਦੀ ਪਾਊਡਰ। ਹਲਦੀ ਨਾਲ ਕਲਰ ਬਹੁਤ ਵਧੀਆ ਆ ਜਾਂਦਾ। ਔਰ ਦੇਗੀ ਮਿਰਚ ਸਿਰਫ ਚੁਟਕੀ ਜਿਹੀ ਪਾਣੀ ਹੈ, ਜ਼ਿਆਦਾ ਨਹੀਂ ਪਾਣੀ, ਆਪਾਂ ਲਾਲ ਨਹੀਂ ਕਰਨੇ ਜ਼ਿਆਦਾ। ਉਸ ਤੋਂ ਬਾਅਦ ਪਾਵਾਂਗੇ ਅਸੀਂ ਗਰਮ ਮਸਾਲਾ ਤੇ ਸੁੱਕਾ ਧਨੀਆ। ਠੀਕ ਹੈ ਜੀ। ਹੁਣ ਅਸੀਂ 1 ਮਿੰਟ ਭੁੰਨ ਕੇ ਇਹਨੂੰ ਤੇ ਅਸੀਂ ਸਬਜ਼ੀਆਂ ਹੌਲੀ ਹੌਲੀ ਸੁੱਟਣੀਆਂ ਸ਼ੁਰੂ ਕਰ ਦਾਂਗੇ। ਸਭ ਤੋਂ ਪਹਿਲੇ ਅਸੀਂ ਪਾਣੇ ਨੇ ਮਟਰ। ਇੱਕ ਕਟੋਰੀ ਮੈਂ ਮਟਰਾਂ ਦੀ ਪਾਈ ਹੈ ਵਿੱਚ। ਬਹੁਤ ਹੀ ਵਧੀਆ ਬਣਦੇ ਨੇ ਮਟਰ। ਜ਼ਿਆਦਾ ਹੀ ਤੁਸੀਂ ਪਾਣਾ, ਕਿਉਂਕਿ ਸਬਜ਼ੀਆਂ ਦੇ ਨਾਲੋਂ ਜ਼ਿਆਦਾ ਮਟਰ ਵਧੀਆ, ਜ਼ਿਆਦਾ ਸਵਾਦ ਲੱਗਦੇ ਨੇ। ਮਟਰਾਂ ਵਾਲੇ ਚਾਵਲ ਵੀ ਵੈਸੇ ਵੀ ਬਹੁਤ ਵਧੀਆ ਲੱਗਦੇ ਨੇ। ਇਹ ਦੇਖੋ, ਮਸਾਲਾ ਕਿੰਨਾ ਵਧੀਆ ਮਿਕਸ ਹੋ ਗਿਆ। ਇਹ ਦੇਖੋ ਜੀ, ਕਿੰਨਾ ਵਧੀਆ ਮਸਾਲਾ ਬਣ ਗਿਆ, ਕਲਰ ਵੀ ਬਹੁਤ ਵਧੀਆ ਆ ਗਿਆ। ਹੁਣ ਅਸੀਂ ਪਾ ਦਾਂਗੇ ਗੋਭੀ। ਫਿਰ ਅਸੀਂ ਪਾਵਾਂਗੇ ਆਲੂ ਔਰ ਨਾਲ ਹੀ ਅਸੀਂ ਗਾਜਰਾਂ ਪਾ ਦਾਂਗੇ, ਜੋ ਕਿ ਅਸੀਂ ਛੋਟੀਆਂ ਛੋਟੀਆਂ ਕੱਟੀਆਂ ਹੋਈਆਂ ਨੇ। ਠੀਕ ਹੈ ਜੀ। ਮਟਰ ਤੁਹਾਡੀ ਮਰਜ਼ੀ ਹੈ, ਸਬਜ਼ੀਆਂ ਤੁਸੀਂ ਹੋਰ ਵੀ ਪਾ ਸਕਦੇ ਹੋ। ਮੈਂ ਇੱਕ ਕਟੋਰੀ ਚਾਵਲ ਬਣਾ ਰਹੀ ਸੀ, ਤਾਂ ਕਰਕੇ ਮੈਂ ਇੰਨੀਆਂ ਸਬਜ਼ੀਆਂ ਪਾਈਆਂ। ਦੇਖੋ, ਸਬਜ਼ੀਆਂ ਕਿੰਨੀਆਂ ਸਾਰੀਆਂ ਹੋ ਗਈਆਂ। ਜੇ ਜ਼ਿਆਦਾ ਚਾਵਲ ਬਣਾਉਣੇ ਹੋਣ ਤਾਂ ਤੁਸੀਂ ਜ਼ਿਆਦਾ ਵੀ ਸਬਜ਼ੀਆਂ ਪਾ ਸਕਦੇ ਹੋ ਆਪਣੇ ਲੋੜ ਦੇ ਮੁਤਾਬਿਕ। ਠੀਕ ਹੈ ਜੀ। ਹੁਣ ਅਸੀਂ ਵਿੱਚ ਮਸਾਲੇ ਪਾਤੇ ਨੇ। ਹੁਣ 2 ਕੁ ਮਿੰਟ ਅਸੀਂ ਭੁੰਨਾਂਗੇ 2 ਮਿੰਟ ਵਾਸਤੇ। ਉਸ ਤੋਂ ਬਾਅਦ ਅਸੀਂ ਚਾਵਲ ਪਾਵਾਂਗੇ, ਫਿਰ ਅਸੀਂ 2 ਮਿੰਟ ਭੁੰਨਾਂਗੇ ਉਹਨਾਂ ਨੂੰ। ਹਾਂਜੀ, ਪੁਰਾਣੀਆਂ ਰੈਸਪੀਆਂ 'ਚ ਅਸੀਂ ਪਹਿਲੇ ਚਾਵਲ ਨੂੰ ਬੋਇਲ ਕਰਦੇ ਸੀ, ਫਿਰ ਸਬਜ਼ੀਆਂ ਭੁੰਨਦੇ ਸੀ, ਸਬਜ਼ੀਆਂ ਪਕਾਉਂਦੇ ਸੀ, ਫਿਰ ਅਸੀਂ ਬੋਇਲ ਚਾਵਲ ਨੂੰ ਸਬਜ਼ੀਆਂ 'ਚ ਮਿਕਸ ਕਰਦੇ ਸੀ। ਪਰ ਹੁਣ ਇੰਨੇ ਝੰਜਟਾਂ ਵਿੱਚ ਪੈਣ ਦੀ ਲੋੜ ਨਹੀਂ ਹੈਗੀ। ਸਿਰਫ ਤੁਸੀਂ ਸਬਜ਼ੀਆਂ ਨੂੰ ਥੋੜ੍ਹਾ ਜਿਹਾ ਤੜਕਾ ਲਗਾਓ ਤੇ ਵਿੱਚ ਹੀ ਤੁਸੀਂ ਚਾਵਲ ਪਾ ਦਿਓ ਤੇ ਫਰੈਂਚ ਫਰਾਈਡ ਇੰਨੇ ਵਧੀਆ ਬਣਨਗੇ, ਤੁਸੀਂ ਇਮੈਜਿਨ ਹੀ ਨਹੀਂ ਕਰ ਸਕੋਗੇ ਕਿ ਇੰਨੇ ਟੇਸਟੀ ਬਣਦੇ ਨੇ ਕਿ ਕਮਾਲ ਦੀ ਗੱਲ ਹੈ। ਵੈਸੇ ਮੈਂ ਵੀ ਇੱਕ ਦੋ ਵਾਰੀ ਪਹਿਲੇ ਬਣਾ ਕੇ ਦੇਖੇ ਨੇ, ਫਿਰ ਮੈਂ ਤਾਂ ਹੀ ਤੁਹਾਡੇ ਨਾਲ ਰੈਸਪੀ ਸਾਂਝੀ ਕਰ ਰਹੀ ਹਾਂ। ਤੇ ਇੱਕ ਵਾਰੀ ਤੁਸੀਂ ਜ਼ਰੂਰ ਬਣਾਉਣਾ ਇਸ ਤਰ੍ਹਾਂ। ਤੁਹਾਨੂੰ ਅਲੱਗ-ਅਲੱਗ ਚਾਵਲ ਬੋਇਲ ਕਰਨ ਦੀ ਲੋੜ ਨਹੀਂ, ਤੁਸੀਂ ਵਿੱਚ ਸਿੱਧੇ ਵੀ ਸੁੱਟ ਸਕਦੇ ਹੋ ਤੇ ਬਹੁਤ ਹੀ ਵਧੀਆ ਬਣਨਗੇ। ਮੈਂ ਹੁਣ ਚਾਵਲ ਵਿੱਚ ਪਾਤੇ ਨੇ, ਮੈਂ 2 ਕੁ ਮਿੰਟ ਇਹਨਾਂ ਨੂੰ ਫਰਾਈ ਕਰਾਂਗੀ ਸਿਮ ਤੇ। ਜ਼ਿਆਦਾ ਤੇਜ਼ ਸੇਕ ਤੇ ਨਹੀਂ ਕਰਨਾ। ਜਿੰਨਾ ਤੁਸੀਂ ਚਾਵਲਾਂ ਨੂੰ ਭੁੰਨੋਗੇ, ਉਨਾ ਹੀ ਤੁਹਾਡੇ ਬਹੁਤ ਵਧੀਆ ਬਣਨਗੇ। ਠੀਕ ਹੈ ਜੀ।
ਇਹ ਦੇਖੋ, ਮੈਂ ਚਾਵਲ ਵਿੱਚ ਪਾਏ ਹੋਏ ਨੇ ਔਰ ਮੈਂ ਭੁੰਨ ਰਹੀ ਹਾਂ ਇਹਨਾਂ ਨੂੰ। 2 ਕੁ ਮਿੰਟ ਜ਼ਰੂਰ ਭੁੰਨਾਂਗੇ। ਫਿਰ ਅਸੀਂ ਇੱਕ ਕਟੋਰੀ ਚਾਵਲ ਲਈ ਏ ਤੇ ਦੋ ਕਟੋਰੀ ਪਾਣੀ ਪਾਵਾਂਗੇ। ਜਿਹੜੀਆਂ ਸਬਜ਼ੀਆਂ ਨੇ, ਉਹ ਆਪਣਾ ਪਾਣੀ ਆਪੇ ਛੱਡ ਜਾਣਗੀਆਂ। ਤੁਹਾਨੂੰ ਸਬਜ਼ੀਆਂ ਵਾਸਤੇ ਐਕਸਟਰਾ ਪਾਣੀ ਪਾਉਣ ਦੀ ਬਿਲਕੁਲ ਜ਼ਰੂਰਤ ਨਹੀਂ, ਠੀਕ ਹੈ ਜੀ। ਇੱਕ ਕਟੋਰੀ ਮੈਂ ਚਾਵਲ ਲਈ ਏ ਤੇ ਮੈਂ ਦੋ ਕਟੋਰੀਆਂ ਪਾਣੀ ਦੇ ਪਾਉਣ ਲੱਗੀ ਹਾਂ, ਠੀਕ ਹੈ। ਇਹ ਦੇਖੋ ਜੀ, ਮੈਂ ਚਾਵਲ ਅੱਛੀ ਤਰ੍ਹਾਂ ਭੁੰਨ ਕੇ ਸਬਜ਼ੀਆਂ ਦੇ ਨਾਲ, ਉਸ ਤੋਂ ਬਾਅਦ ਮੈਂ ਪਾਣੀ ਪਾਇਆ। 2-3 ਮਿੰਟ ਤੁਸੀਂ ਚਾਵਲਾਂ ਨੂੰ ਜ਼ਰੂਰ ਭੁੰਨਣਾ ਹੈ ਸਬਜ਼ੀਆਂ ਦੇ ਨਾਲ, ਤਾਂ ਹੀ ਬਹੁਤ ਅੱਛੇ ਤੁਹਾਡੇ ਕਰਾਰੇ ਕਰਾਰੇ ਚਾਵਲ ਬਣਨਗੇ, ਠੀਕ ਹੈ ਜੀ। ਇੱਕ ਵਾਰੀ ਤੁਸੀਂ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਮੈਂ ਦੋ ਕਟੋਰੀਆਂ ਪਾਣੀ ਦੇ ਪਾਤੀਆਂ। ਹੁਣ ਮੈਂ ਦੋ ਸੀਟੀਆਂ ਦਵਾਵਾਂਗੀ, ਉਸ ਤੋਂ ਬਾਅਦ ਮੈਂ ਤੁਹਾਨੂੰ ਚਾਵਲ ਦਿਖਾਨੀ ਹਾਂ ਕਿ ਕਿੰਨੇ ਵਧੀਆ ਬਣਦੇ ਨੇ ਫਰੈਂਚ ਫਰਾਈ, ਠੀਕ ਹੈ ਜੀ। ਹਾਂਜੀ, ਦੋ ਸੀਟੀਆਂ ਵੱਜ ਗਈਆਂ ਨੇ। ਹੁਣ ਮੈਂ ਗੈਸ ਬੰਦ ਕਰ ਦਿੱਤੀ ਹੈ ਔਰ ਇਹਦੀ ਜਦ ਤੱਕ ਸਟੀਮ ਨਹੀਂ ਨਾ ਨਿਕਲਦੀ, ਮੈਂ ਇਹਨੂੰ ਛੇੜਨਾ ਨਹੀਂ ਬਿਲਕੁਲ, ਕਿਉਂਕਿ ਜਦੋਂ ਤੁਸੀਂ ਇੰਝ ਹੀ ਖੋਲ੍ਹ ਲੈਂਦੇ ਕੁੱਕਰ ਤੇ ਚਾਵਲ ਅੱਧ ਕੱਚੇ ਰਹਿ ਜਾਂਦੇ ਨੇ ਤੇ ਉਹ ਮਜ਼ੇ ਵਾਲੇ ਨਹੀਂ ਬਣਦੇ। ਤੇ ਫਰੈਂਚ ਫਰਾਈਡ ਅੱਛੀ ਤਰ੍ਹਾਂ ਖਾਣੇ ਨੇ, ਮਜ਼ੇ ਵਾਲੇ ਖਾਣੇ ਨੇ, ਤੇ ਇਹਨੂੰ ਬਿਲਕੁਲ ਕੁੱਕਰ ਨੂੰ ਨਹੀਂ ਛੇੜਨਾ। ਘੱਟ ਤੋਂ ਘੱਟ ਇਹਨੂੰ 5-7 ਮਿੰਟ, 10 ਮਿੰਟ ਦੇਣਾ ਇਹਨੂੰ ਠੰਡੇ ਹੋਣ ਵਾਸਤੇ। ਜਦੋਂ ਤੁਹਾਡੀ ਪੂਰੀ ਸਟੀਮ, ਦੇਖੋ ਭਰੀ ਹੋਈ ਹੈ ਸਟੀਮ, ਜਦੋਂ ਤੱਕ ਇਹ ਪੂਰੀ ਨਹੀਂ ਸਟੀਮ ਨਿਕਲਦੀ, ਉਦੋਂ ਤੱਕ ਤੁਸੀਂ ਇਹਨੂੰ ਕੁੱਕਰ ਨੂੰ ਖੋਲ੍ਹਣਾ ਨਹੀਂ, ਠੀਕ ਹੈ ਜੀ, ਤਾਂ ਹੀ ਤੁਹਾਡੇ ਚਾਵਲ ਮਜ਼ੇ ਵਾਲੇ ਬਣਨਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸਟੀਮ ਬਿਲਕੁਲ ਨਿਕਲ ਗਈ ਹੈ ਔਰ ਹੁਣ ਅਸੀਂ ਇਹਨਾਂ ਨੂੰ ਚਾਵਲਾਂ ਨੂੰ ਕੱਢ ਕੇ ਦੇਖਦੇ ਹਾਂ ਕਿ ਕਿਸ ਤਰ੍ਹਾਂ ਦੇ ਬਣੇ ਨੇ, ਠੀਕ ਹੈ ਜੀ। ਮੈਂ ਤੁਹਾਨੂੰ ਦਿਖਾਨੀ ਹਾਂ। ਔਰ ਤੁਸੀਂ ਇੱਕ ਵਾਰੀ ਇਹ ਰੈਸਪੀ ਜ਼ਰੂਰ ਟਰਾਈ ਕਰਨਾ। ਅਗਰ ਤੁਹਾਡਾ ਸਬਜ਼ੀਆਂ ਤੇ ਦਿਲ ਨਹੀਂ ਹੈ ਜਾਂ ਰੋਟੀ ਖਾਣ ਤੇ ਦਿਲ ਨਹੀਂ ਹੈ, ਤਾਂ ਤੁਸੀਂ ਇਸ ਤਰ੍ਹਾਂ ਚਾਵਲ ਬਣਾ ਕੇ ਫਰੈਂਚ ਫਰਾਈਡ ਆਰਾਮ ਨਾਲ ਖਾ ਸਕਦੇ ਹੋ। ਕੋਈ ਝੰਜਟ ਨਹੀਂ ਕਰਨ ਦੀ ਲੋੜ, ਅਲੱਗ ਚਾਵਲ ਨਹੀਂ ਉਬਾਲਣ ਦੀ ਲੋੜ। ਸਿੱਧੀਆਂ ਸਬਜ਼ੀਆਂ ਵਿੱਚ ਪਾਓ ਔਰ ਚਾਵਲ ਸਾਥ ਹੀ ਪਾ ਲਓ, ਠੀਕ ਹੈ ਜੀ। ਬਹੁਤ ਹੀ ਅੱਛੇ ਬਣਦੇ ਨੇ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਮੈਂ ਤੁਹਾਨੂੰ ਹੁਣ ਨਿਕਾਲ ਕੇ ਦਿਖਾਨੀ ਹਾਂ ਕਿ ਕਿਸ ਤਰ੍ਹਾਂ ਦੇ ਚਾਵਲ ਬਣੇ ਨੇ। ਹਾਂਜੀ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਫਰੈਂਚ ਫਰਾਈਡ ਵਾਂਗੂ ਬਣੇ ਨੇ। ਤੁਹਾਨੂੰ ਅਲੱਗ ਝੰਜਟ ਕਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ। ਤੁਸੀਂ ਦੇਖ ਲਓ ਕਿ ਇੱਕ ਇੱਕ ਚਾਵਲ ਨਜ਼ਰ ਆ ਰਿਹਾ ਹੈ। ਦੇਖੋ ਜੀ, ਦੇਖੋ ਕਿੰਨੇ ਵਧੀਆ ਬਣੇ ਨੇ ਚਾਵਲ। ਔਰ ਹੋਣੇ ਬਾਸਮਤੀ ਦੇ ਚਾਹੀਦੇ ਨੇ, ਦੂਸਰੇ ਨਹੀਂ, ਕਿਉਂਕਿ ਅਸੀਂ ਅਗਰ ਮੋਟੇ ਚਾਵਲ ਲਵਾਂਗੇ ਤੇ ਸਾਡੇ ਵਧੀਆ ਨਹੀਂ ਬਣਨਗੇ। ਮੈਂ ਤੁਹਾਨੂੰ ਇੱਕ ਵਾਰੀ ਪਲੇਟ 'ਚ ਕੱਢ ਕੇ ਦਿਖਾਨੀ ਹਾਂ ਕਿ ਕਿਸ ਤਰ੍ਹਾਂ ਦੇ ਚਾਵਲ ਬਣੇ ਨੇ, ਠੀਕ ਹੈ ਜੀ। ਹਾਂਜੀ, ਦੇਖੋ ਮੈਂ ਪਲੇਟ 'ਚ ਪਾਏ ਨੇ, ਤੁਹਾਨੂੰ ਇੱਕ ਇੱਕ ਚਾਵਲ ਦੇਖ ਲਓ ਨਜ਼ਰ ਆ ਰਿਹਾ। ਔਰ ਇੰਨੇ ਵਧੀਆ ਬਣਦੇ ਨੇ ਨਾ, ਬਸ ਤੁਸੀਂ ਜਿਸ ਹਿਸਾਬ ਨਾਲ ਮੈਂ ਬਣਾਇਆ ਉਸ ਤਰ੍ਹਾਂ ਹੀ ਬਣਾਉਣਾ। ਇਹਦੀ ਸਟੀਮ ਬਿਲਕੁਲ ਨਹੀਂ ਨਿਕਾਲਣੀ, ਕਿਉਂਕਿ ਫਿਰ ਚਾਵਲ ਕੱਚੇ ਰਹਿ ਜਾਂਦੇ ਨੇ। ਜਦੋਂ ਤੁਸੀਂ ਫਰੈਂਚ ਫਰਾਈਡ ਬਣਾਉਂਦੇ ਹੋ ਅਲੱਗ-ਅਲੱਗ ਸਿਸਟਮ ਦੇ ਨਾਲ, ਤੇ ਉਹ ਕਿੰਨਾ ਟਾਈਮ ਲੈਂਦੇ ਨੇ। ਔਰ ਅਗਰ ਤੁਸੀਂ ਇਸ ਤਰ੍ਹਾਂ ਬਣਾਓਗੇ ਤਾਂ ਬਹੁਤ ਹੀ ਵਧੀਆ ਬਣਨਗੇ। ਸਬਜ਼ੀਆਂ ਵੀ ਦੇਖੋ ਗਲੀਆਂ ਹੋਈਆਂ ਨੇ। ਇਹ ਦੇਖੋ, ਗੋਭੀ ਵੀ ਬਿਲਕੁਲ ਗਲ ਗਈ ਹੈ, ਪਰ ਦੇਖ ਲਓ ਫੁੱਲ ਨਹੀਂ ਟੁੱਟਿਆ ਬਿਲਕੁਲ। ਆਲੂ ਵੀ ਇਸ ਤਰ੍ਹਾਂ ਪਏ ਨੇ, ਮਟਰ ਵੀ ਇਸ ਤਰ੍ਹਾਂ ਹੀ ਪਏ ਨੇ, ਠੀਕ ਹੈ ਜੀ। ਤੇ ਨਾਲ ਤੁਸੀਂ ਦਹੀਂ ਲਓ ਤੇ ਮਜ਼ੇ ਦੇ ਨਾਲ ਖਾਓ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।